ਖਬਰਨਾਮਾ ਦੇਖ ਰਹੇ ਸਾਰੇ ਹੀ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। ਸ਼੍ਰੋਮਣੀ Akali Dal ਦੇ ਸਾਬਕਾ ਪ੍ਰਧਾਨ ਸੁਖਬੀਰ ਸਿੰਘ ਬਾਦਲ, ਸ਼੍ਰੋਮਣੀ Akali Dal ਦੇ ਕਾਰਜਕਾਰੀ ਪ੍ਰਧਾਨ ਬਲਵਿੰਦਰ ਸਿੰਘ ਭੂੰਦੜ ਅਤੇ ਡਾਕਟਰ ਦਲਜੀਤ ਸਿੰਘ ਚੀਮਾ ਨੂੰ ਲੱਗਿਆ ਬੜਾ ਵੱਡਾ ਝਟਕਾ, ਕਿਉਂਕਿ ਇਹਨਾਂ ਵੱਲੋਂ ਕਿਹਾ ਜਾ ਰਿਹਾ ਸੀ ਕਿ ਸਾਡੇ ਵੱਲੋਂ ਜਿਹੜੀ ਭਰਤੀ ਕੀਤੀ ਗਈ ਹੈ ਉਹ ਟਰਾਂਸਪੇਰੈਂਟ ਹੈ, ਉਹ ਬੋਗਸ ਨਹੀਂ। ਲੇਕਿਨ ਇੱਧਰ ਸ਼੍ਰੋਮਣੀ Akali Dal ਦੇ ਵੱਡੇ ਆਗੂ, ਪੰਥਕ ਹਿਤੈਸ਼ੀ ਜਿਹੜੇ ਨੇ ਸ਼੍ਰੋਮਣੀ Akali Dal ਦੇ ਬਾਗੀ ਧੜੇ ਦੇ ਨਾਲ ਨਾਲ Manpreet Ayali ਦੀ ਹਾਂ ਦੇ ਵਿੱਚ ਹਾਂ ਮਿਲਾ ਦਿੱਤੀ ਗਈ ਹੈ। Manpreet Ayali ਵੱਲੋਂ ਵੱਡਾ ਧਮਾਕਾ ਕਰ ਦਿੱਤਾ ਗਿਆ ਹੈ ਹਲਕਾ ਦਾਖਾ ਦੇ ਵਿੱਚ। ਇੱਕ ਪਾਸੇ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਭਰਤੀ ਸ਼ੁਰੂ ਹੋਵੇਗੀ ਅਠਾਰਾਂ ਮਾਰਚ ਨੂੰ। Kuldeep singh Gargaj ਜਿਹੜੇ ਐਜ਼ ਏ ਕਾਰਜਕਾਰੀ ਜਥੇਦਾਰ ਨੇ ਸ਼੍ਰੀ ਅਕਾਲ ਤਖਤ ਸਾਹਿਬ ਦੇ, ਉਹਨਾਂ ਵੱਲੋਂ ਅਰਦਾਸ ਕਰਕੇ ਇਸ ਭਰਤੀ ਨੂੰ ਨਵੀਂ ਇਸ ਭਰਤੀ ਨੂੰ ਹਰੀ ਝੰਡੀ ਦਿੱਤੀ ਜਾਵੇਗੀ। ਇਸ ਤੋਂ ਪਹਿਲਾਂ Manpreet Ayali ਨੇ ਪੰਥਕ ਲੋਕਾਂ ਦਾ ਦਿਲ ਜਿੱਤ ਲਿਆ ਹੈ। ਇੰਜ ਲੱਗਦਾ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਸ਼੍ਰੋਮਣੀ Akali Dal ਦੀ ਵਾਗਡੋਰ ਸ਼੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ kuldeep singh Gargaj ਵੱਲੋਂ Manpreet Ayali ਨੂੰ ਦਿੱਤੀ ਜਾਵੇਗੀ। ਸੂਤਰਾਂ ਦੇ ਹਵਾਲੇ ਤੋਂ ਖਬਰ ਆ ਰਹੀ ਹੈ, ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਸ਼੍ਰੋਮਣੀ Akali Dal ਦੀ ਭਰਤੀ ਲਈ ਬਣਾਈ ਕਮੇਟੀ ਦੇ ਮੈਂਬਰ ਤੇ ਹਲਕਾ ਦਾਖਾ ਦੇ ਵਿਧਾਇਕ Manpreet Ayali ਵੱਲੋਂ ਅੱਜ ਇੱਥੇ ਸੱਦੇ ਗਏ ਇਕੱਠ ਵਿੱਚ ਵੱਡੀ ਗਿਣਤੀ ਵਿੱਚ ਪੰਥ ਹਿਤੈਸ਼ੀ ਸ਼ਾਮਲ ਹੋਏ। ਉਹਨਾਂ ਤੋਂ ਇਲਾਵਾ ਸ਼੍ਰੋਮਣੀ Akali Dal ਦੇ ਕਈ ਸਿਰਕੱਢ ਆਗੂ ਵੀ ਹਾਜ਼ਰ ਸਨ। ਸਾਰਿਆਂ ਨੇ ਵਿਧਾਇਕ Ayali ਵੱਲੋਂ ਰੱਖੇ ਗਏ ਰੱਖੇ ਮਤੇ ਤੇ ਵਿਚਾਰਾਂ ਦੀ ਹੱਥ ਖੜੇ ਕਰਕੇ ਪ੍ਰੋੜਤਾ ਕੀਤੀ, ਜਿਸ ਨਾਲ ਸ਼੍ਰੋਮਣੀ Akali Dal ਦੇ ਬਾਦਲ ਪੱਖੀ ਧੜੇ ਨੂੰ ਅੱਜ ਵੱਡਾ ਝਟਕਾ ਲੱਗਿਆ ਹੈ। ਸ਼੍ਰੀ ਅਕਾਲ ਤਖਤ ਦੀ ਮਰਿਆਦਾ ਦੇ ਸਿਧਾਂਤਾਂ ਤੋਂ ਭਾਸ਼ਣ ਦੀ ਸ਼ੁਰੂਆਤ ਕਰਦਿਆਂ ਵਿਧਾਇਕ Ayali ਨੇ ਕਿਹਾ ਕਿ ਜਿਸ ਜਮਾਤ ਕਰਕੇ ਸਾਡੀ ਹੋਂਦ ਹੋਵੇ ਉਸ ਨੂੰ ਢਾਹ ਨਹੀਂ ਲੱਗਣ ਦੇਣੀ ਚਾਹੀਦੀ। ਹੁਣ ਕਿਉਂਕਿ ਸਾਡੀ ਪਛਾਣ ਦੀ ਹੋਂਦ ਸ਼੍ਰੋਮਣੀ Akali Dal ਕਰਕੇ ਹੈ, ਤਾਂ ਇਸ ਨੂੰ ਬਚਾਉਣਾ ਅਤੇ ਸਹੀ ਰਾਹ ਪਾਉਣਾ ਸਾਡੀ ਜ਼ਿੰਮੇਵਾਰੀ ਹੈ। ਇਸ ਫਰਜ਼ ਦੀ ਪੂਰਤੀ ਲਈ ਉਹ ਮੂਹਰੇ ਲੱਗੇ ਹਨ, ਜਿਸ ਲਈ ਪੰਜਾਬੀਆਂ ਅਤੇ ਪੰਥ ਦਰਦੀਆਂ ਦਾ ਸਾਥ ਜ਼ਰੂਰੀ ਹੈ। ਆ ਉਹ ਇਕੱਠ ਵਿੱਚ ਭਰੋਸਾ ਦਿਵਾਇਆ ਗਿਆ, ਉਹ ਕਦੇ ਵੀ ਪੰਥ ਤੇ ਕਿਸਾਨ ਪੰਜਾਬ ਨਾਲ ਗੱਦਾਰੀ ਨਹੀਂ ਕਰਨਗੇ। ਉਹਨਾਂ ਨੇ ਕਿਹਾ ਜੇ ਅਜਿਹਾ ਹੋਇਆ ਤਾਂ ਉਹਨਾਂ ਦੀ ਧੌਣ ਲਾਹ ਦਿਓ। ਜੋ ਮੂਹਰੇ ਲੱਗਦਾ ਹੈ ਤੇ ਪਹਿਲਾਂ ਆਵਾਜ਼ ਚੁੱਕਦਾ ਹੈ, ਉਸ ਨੂੰ ਕਾਂਗਰਸ ਦਾ ਏਜੰਟ ਅਤੇ ਪੰਥ ਵਿਰੋਧੀ ਬਣਾਉਣ ਦਾ ਯਤਨ ਕੀਤਾ ਜਾਂਦਾ ਹੈ। ਆਪ ਭਾਵੇਂ ਜੋ ਮਰਜ਼ੀ ਕਰਨ, ਕੇਂਦਰ ਵਿੱਚ ਵਜ਼ੀਰੀਆਂ ਲੈਣ ਤੇ ਹੋਰ ਲਾਹੇ ਲੈਣ। ਇਹ ਕਹਿ ਕੇ ਉਹਨਾਂ ਬਿਨਾਂ ਨਾਂ ਲਏ ਬਾਦਲ ਪਰਿਵਾਰ ਵੱਲ ਨਿਸ਼ਾਨਾ ਸਿੱਧਿਆ। ਉਹਨਾਂ ਕਿਹਾ ਕਿ ਅਸੀਂ ਸਿਰਮੌਰ ਹੋ ਕੇ ਇੱਕ ਥਾਪੜ ਕੇ ਸ਼੍ਰੋਮਣੀ Akali Dal ਪੰਥ ਅਤੇ ਪੰਜਾਬ ਦੇ ਕਿਸਾਨਾਂ ਲਈ ਕੰਮ ਕਰਾਂਗੇ। ਜੇਕਰ ਅਸੀਂ ਇਹ ਵਾਅਦੇ ਪੂਰੇ ਨਾ ਕੀਤੇ ਤਾਂ ਸਾਡੀ ਭਾਵੇਂ ਧੌਣ ਲਾਹ ਦਿਓ। ਇਹ ਵੱਡਾ ਵਾਅਦਾ ਕੀਤਾ ਗਿਆ ਹੈ Manpreet Ayali ਦੇ ਦੁਆਰਾ। ਸ਼੍ਰੋਮਣੀ Akali Dal ਦੇ ਵੱਡੇ ਆਗੂਆਂ ਦੀ ਆਗੂਆਂ ਦੀ ਹੋਈ ਸ਼ਿਰਕਤ ਨੇ ਸ਼੍ਰੋਮਣੀ Akali Dal ਦੇ ਦਾਗੀ ਧੜਾ, ਯਾਨੀ ਕਿ ਸੁਖਬੀਰ ਸਿੰਘ ਬਾਦਲ ਦੇ ਧੜੇ ਨੂੰ ਭਾਜੜਾਂ ਪਾਤੀਆਂ ਨੇ। ਧੰਨ।